ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡਾਲੇਕੇ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਪਿੰਡ ਡਾਲੇਕੇ, ਜਿਹੜੀ ਸੜਕ ਦੋਸਤੋ ਦਿਆਲਪੁਰੇ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ। ਦੀਪੇ ਤੇ ਵੀਰ ਜੋਗੇ ਦੇ ਕੋਲ ਆਏ ਆ, ਠੀਕ ਹੈ ਜੀ। ਪਹਿਲਾਂ ਵੀ ਇਸ ਘਰੋਂ ਆਪਾਂ ਬਹੁਤ ਸਾਰੇ ਪਸ਼ੂ ਦਿਖਾਏ ਆ ਤੁਹਾਨੂੰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 7 ਕੁ ਨਗ ਦਿਖਾਉਣੇ ਆ। 4 ਕੱਟੀਆਂ ਦਿਖਾ ਦਿਆਂਗੇ, ਇੱਕ ਝੋਟੀ ਆ 2 ਦੰਦ, ਤੇ 2 ਵਹਿੜਾਂ ਤੁਹਾਨੂੰ ਦਿਖਾ ਦਿਆਂਗੇ ਕ੍ਰਾਸ ਬਰੀਡ ਦੇ ਵਿੱਚ, ਇੱਕ ਜਰਸੀ, ਇੱਕ ਇਧਰ ਸਾਹੀਵਾਲ ਅੱਗ ਦੇ ਵਿੱਚ। ਬਿਲਕੁਲ ਸੱਜਰ ਤਾਜ਼ੇ ਸੂਏ ਸਵਾਏ ਪਸ਼ੂ ਦਿਖਾ ਦਿਆਂਗੇ ਦੋਵੇਂ। ਸਭ ਤੋਂ ਪਹਿਲਾਂ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਹਾਂਜੀ, ਵਧੀਆ ਜੀ, ਵਧੀਆ।
ਹੋਰ ਦੀਪੇ ਮਰਜ਼ੀ ਤੋਂ ਛਾਲਾ ਜੋਗੇ ਪਾ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬੜੇ ਵਧੀਆ ਭਾਜੀ, ਹੋਰ ਠੀਕ ਠਾਕ ਵੀਰ? ਸ਼ੁਕਰ ਮਾਲਕ ਦਾ। ਦੀਪੇ, ਨਗ ਵੈਸੇ ਆਪਣੇ ਕੋਲ ਛੋਟੇ, ਅੱਜ ਤਕਰੀਬਨ 4 ਕੁ ਕੱਟੀਆਂ ਹੈਗੀਆਂ ਨੇ।
ਹਾਂਜੀ ਸੰਧੂ ਸਾਹਿਬ, 4 ਕੱਟੀਆਂ, ਇੱਕ ਝੋਟੀ 2 ਦੰਦ ਆ, ਇੱਕ ਜਰਸੀ ਆ, ਗਾਈ ਜਰਸੀ ਕ੍ਰਾਸ, ਇੱਕ ਸਾਹੀਵਾਲ।
ਆਹ ਆਹ ਠੀਕ ਆ ਵੀਰੇ, ਠੀਕ ਆ।
ਹਾਂਜੀ,
ਇਹ ਅੱਜ ਟੋਟਲ 6-7 ਕੁ ਨਗ ਆ, ਛੋਟੇ ਵੱਡੇ ਸਾਰੇ ਹਨਾ।
7 ਨਾਗ ਹੈਗੇ ਆ। ਹਾਂਜੀ, 7 ਨਾਗ ਹੈਗੇ ਆ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਇਹ ਦੋਸਤੋ, ਪਹਿਲਾਂ ਆਪਾਂ ਸ਼ੁਰੂਆਤ ਦੁਧਾਰੂ ਵਹਿੜਾਂ ਤੋਂ ਕਰਾਂਗੇ, ਜਿਹੜੀਆਂ ਇਸ ਵਕਤ ਦੁੱਧ ਜਾਂ ਬੌਲੇ ਤੇ ਚੱਲਣ ਡਈਆਂ ਨੇ। ਵਾਰੀ ਵਾਰੀ ਨਾਲ ਤੁਹਾਨੂੰ ਆਪਾਂ ਖੋਲ ਕੇ ਪਸ਼ੂ ਤਸੱਲੀ ਨਾਲ ਦਿਖਾਉਣੇ ਚੱਲਾਂਗੇ। ਜਰਸੀ ਵਹਿੜ ਇੱਕ ਦਿਖਾ ਰਿਹਾ, ਮਗਰ ਵੱਛੀ ਏ,
ਬੱਚਾ ਜੀ।
ਅੱਛਾ ਜੀ, ਦੋਵਾਂ ਮਗਰ ਬੱਚੇ ਆ।
ਮਗਰ ਬੱਚਾ, ਦੋ ਮਗਰ ਹੀ ਬੱਚੇ ਆ ਗਏ ਆ। ਅੱਜ ਦੀਪੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸੰਧੂ ਸਾਹਿਬ 4-5 ਦਿਨਾਂ ਦੀ ਸੂਈ ਆ ਜੀ।
4-5 ਦਿਨਾਂ ਦੀ।
ਹਾਂਜੀ, 16-17 ਕਿਲੋ ਕੰਡੇ ਦੇ ਜੋਖਲੇ ਭਾਵੇਂ ਕੋਈ ਵੀਰ ਆ ਗਏ।
ਇਸ ਵਕਤ ਬੋਲਾ ਬੂਲਾ ਕਿੰਨਾ ਹੈਗਾ? 16-17 ਕਿਲੋ। ਮਿਲਦੀ ਮੁਲਦੀ ਆ ਧੀਰੀ ਪੂਰੀ।
ਮੈਂ ਨਾ ਬਹੁਤ ਜ਼ਿਆਦਾ ਠੰਡੀ ਸੀ ਨਾ
ਲਓ ਜੀ, ਸੀਲ ਸਾਊ ਵਹਿੜ ਤੁਸੀਂ ਦੇਖੋ। ਬਾਕੀ ਬੋਲੇ ਤੋਂ ਸਟਾਰਟਿੰਗ ਚੰਗੀ ਕੀਤੀ ਇਹਨੇ ਕਰਮ ਵਾਲੀ ਨੇ, ਠੀਕ ਆ ਜੀ। ਚੰਗੀ ਸਟਾਰਟਿੰਗ ਆ ਬੋਲੇ ਦੀ। ਆਹ ਦੇਖੋ, ਮਗਰ ਵੱਛਾ ਮੇਲ ਕਾਫ ਆ। ਅੱਜ 4 ਦਿਨਾਂ ਦਾ ਸਮਾਂ ਹੋ ਗਿਆ। ਆਹ ਦੇਖੋ, ਠੀਕ। ਸੋ ਬਾਕੀ ਰੰਗ ਰੁੰਗ ਦੀ ਗੱਲ ਕਰੀਏ ਦੋਸਤੋ, ਰੰਗ ਦੇ ਵਿੱਚ ਥੋੜਾ ਬਹੁਤਾ ਕਿਤੇ ਨਾ ਕਿਤੇ ਕ੍ਰਾਸ ਆ। ਬਾਕੀ ਨਸਲ ਬਰੀਡ ਦੇ ਵਿੱਚ ਵੇਖੀਏ ਤੇ ਜਿਵੇਂ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਵੱਡੀ ਵਹਿੜ ਆ। ਦੇਖੋ ਜੀ, ਠੀਕ ਆ ਜੀ। ਸੋ ਕੱਦ ਹਾਈਟ ਵੱਡਾ, ਠੀਕ ਆ ਜੀ। ਬਾਕੀ ਵੇਲ ਵੂਲ ਬੜੀ ਆ, ਲੰਬਾਈ ਲੰਬੂਈ ਤੁਸੀਂ ਵਹਿੜ ਦੀ ਚੈੱਕ ਕਰ ਸਕਦੇ ਜੀ, ਲੰਬੀ ਲੰਬੀ ਖਾਸ ਆ। 14 ਕਿਲੋ ਤੋਂ ਸਟਾਰਟਿੰਗ ਨਾ ਚੁੱਕੇ।
ਹੈ
ਹਾਂਜੀ ਸੰਧੂ ਸਾਹਿਬ, ਥੱਲੇ ਵਿਖਾਓ।
ਹਾਂ,
16-17 ਕਿਲੋ ਸੰਧੂ ਸਾਹਿਬ।
17 ਕਿਲੋ ਘਰ ਦੇ ਇੱਥੇ ਖਿਲਾਰੀ ਇਹ ਥੱਲੇ ਬਣਾਇਓ ਅੱਗੋਂ।
16-17 ਕਿਲੋ ਖਿਲਾਰੋ ਦੀਪੇ। ਆਹ ਦੇਖੋ ਵੀ, ਕਰੋ ਚੈੱਕ। ਠੀਕ ਆ ਬਈ, ਲੈ ਵੀ ਤੋਰ ਵੀ ਦੀਪੇ। ਲਓ ਵੀ 16 ਕਿਲੋ ਤੋਂ ਦੋਸਤੋ ਸਟਾਰਟਿੰਗ ਆ, ਬੋਲਾ ਹੀ ਬੋਲਾ ਹੈ, ਠੀਕ ਹੈ ਜੀ। ਅੱਜ ਚੌਥੇ ਦਿਨ ਦੇ ਦੌਰਾਨ ਤੇ ਬਾਕੀ ਕਾਫੀ ਭਰਾ ਆਪਣੇ ਸ਼ੌਂਕ ਕਰਦੇ ਰਹਿੰਦੇ ਆ ਜਰਸੀ, ਚਾਹੇ ਜਰਸੀ ਵਿੱਚ ਕ੍ਰਾਸ ਬਰੀਡ, ਇਹ ਜਰਸੀ ਦੇ ਵਿੱਚ ਕ੍ਰਾਸ ਵੀ ਤੁਸੀਂ ਮੰਨ ਸਕਦੇ ਜੇ, ਜ਼ਿਆਦਾਤਰ ਪੱਖ ਜਿਹੜਾ ਜਰਸੀ ਦੇ ਵਿੱਚ ਆ, ਠੀਕ ਆ। ਬਾਕੀ ਜਿੰਨੇ ਵੀ ਕਰੈਕਟਰ ਕਰੂਕਟਰ ਤੁਹਾਡੇ ਸਾਹਮਣੇ ਆ। ਚਵਾਈ ਦੀ ਫਿਰ ਦੀਪੇ ਇੱਕ ਨੰਬਰ।
ਮੈਂ ਨਾ ਬਹੁਤ ਹੀ ਜ਼ਿਆਦਾ ਸੰਧੂ ਸਾਹਿਬ, ਆਪਾਂ ਚੋ ਦੇਣੀ ਹੈ, ਚਵਾ ਕੇ ਰੱਖਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ। ਸੋ ਦੋਸਤੋ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਓਗੇ ਵੀ ਚਵਾਈ ਚਵੂਈ ਕਰਮ ਵਾਲੀ ਨੂੰ ਚੰਗੀ ਲੱਗੀ ਆ। ਬਾਕੀ ਥਾਂ ਥੂਣ ਠੰਡੀ ਧੀਰੀ ਸੀਲ ਸਾਊ ਆ ਦੇਖੋ,
ਬਹੁਤ ਜ਼ਿਆਦਾ ਠੰਡੀ ਹੈ।
ਕਰੋ ਚੈੱਕ, ਠੀਕ ਆ ਜੀ। ਮੁੱਠੀ ਮੁੱਠੀ ਥਾਣ ਆ, ਵੰਡ ਵਿਰਲ ਬਹੁਤ ਵਧੀਆ, ਠੀਕ ਆ, ਠੀਕ ਆ। ਦੀਪੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਆਪਾਂ ਜਾਇਜ਼ ਰੇਟ ਪਾਉਣਾ, ਮੁੱਲ ਇਹਦਾ 65,000, 62,000 ਦੀ ਦੇ ਦਾਂਗੇ।
ਹਾਂ ਹਾਂ, 62,000 ਦੀ
ਹਾਂਜੀ,
ਐਂਡ ਤੋਂ ਐਂਡ ਹੀ ਹੈ ਵੀਰੇ
ਕਰਦਾ ਥੋੜਾ ਬਹੁਤਾ ਮਾਨਤਾ।
ਮੌਕੇ ਤੇ, ਠੀਕ ਆ।
ਹਾਂਜੀ, ਮੌਕੇ।
ਲਓ ਵੀ ਇਹ 62,000 ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਕਰ ਲਓ ਸੰਪਰਕ ਮੇਰਾ ਭਰਾ, ਵੈੜ ਚੰਗੀ ਹੈ, ਵੱਛਾ ਮਗਰ, ਠੀਕ ਆ ਜੀ। ਇੱਕ ਸੈਕਿੰਡ ਨੰਬਰ ਤੇ ਇਧਰ ਸਾਹੀਵਾਲ ਤੁਹਾਨੂੰ ਦਿਖਾ ਦਿੰਦੇ ਆ। ਇਹ ਕਿੱਦਾਂ ਦੀ ਸੂਈ ਹੈ ਵੀ ਜੋਗੇ ਦੀਪੇ?
ਇਹ ਵੀ ਸੰਧੂ ਸਾਹਿਬ ਚੌਂ ਪੰਜਾਂ ਦਿਨਾਂ ਦੀ ਸੂਈ ਆ।
4 ਤੋਂ 5 ਦਿਨਾਂ ਦੀ, ਮਤਲਬ ਕਿ ਬੋਲੇ ਬੋਲੇ ਦੇ ਵਿੱਚ ਜਾਂ ਬਾਹਰ ਹੀ ਆ ਗਈ ਹੈ।
ਹਾਂਜੀ, ਬਾਹਰ ਲਾ ਲੇ ਕੋਈ ਦੁੱਧ ਮਿਲਣੇ ਕੋਈ ਬਾਹਰ ਲਾ ਲੇ। ਹਾਂਜੀ,
ਸੂਆ ਕਿਵੇਂ ਆ?
ਸੂਆ ਦੂਜਾ ਹੀ ਇਹ ਵੀ।
ਦੂਜਾ ਸੂਆ, ਮਗਰ ਵੱਛਾ ਇਹਦੇ ਵੀ, ਠੀਕ ਆ।
ਹਾਂਜੀ, ਇਹਦੇ ਮਗਰ ਵੀ ਬੱਚਾ ਜੀ।
ਇਸ ਵਕਤ ਕਿੰਨਾ ਕੁ ਦੁੱਧ ਦੱਸਿਆ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੋਊਗਾ 12-13 ਕਿਲੋ।
12-13 ਕਿਲੋ, ਠੀਕ ਆ।
ਹਾਂਜੀ, ਪਰ ਇਹ ਗਾਈ ਨਾ ਜਨਾਨੀ ਦੇ ਹੱਥ ਤੇ ਪਈ ਸੀ, ਆਪਾਂ ਵੀ ਕੱਲ ਲਿਆਂਦੀ ਆ, ਤੇ ਜਦੋਂ ਚੋਈ ਜਾਂਦੀ ਨਾ ਅੱਧੇ ਜਦ ਵੀ ਚੋਈ ਜਾਂਦੀ ਹੈ, ਕਿਸੇ ਵੇਲੇ ਪਰਾਂ ਨੂੰ ਚਲ ਜਾਂਦੀ, ਲੱਤ ਨਹੀਂ ਮਾਰਦੀ।
ਆ ਆ ਆ
ਹਾਂਜੀ,
ਇਹ ਵੈਸੇ ਮਾੜਾ ਕੋਈ ਨਾ ਪਸ਼ੂ ਹਿੱਲ ਕੇ ਮਾੜਾ ਪਾਸੇ ਨੂੰ ਹੋ ਜਾਂਦਾ, ਠੀਕ ਆ, ਠੀਕ ਆ।
ਪਾਸੇ ਹੋ ਜਾਂਦੀ ਹੈ, ਲੱਤ ਨਹੀਂ ਮਾਰਦੀ। ਹਾਂਜੀ, ਸਾਰਾ ਕੁਝ ਕਰ ਦੇਣਾ। ਹਾਂਜੀ
ਆ ਬਿਲਕੁਲ। ਲਓ ਵੀ ਉਹ ਦੋਸਤੋ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਹੀ ਰਹੇ ਆ। ਬਿਲਕੁਲ ਵੰਗਾ ਪਾਉਣਾ ਮਗਰਲੀਆਂ ਲੱਤਾਂ ਨੂੰ, ਠੀਕ ਆ ਜੀ। ਇਹ ਨਹੀਂ ਹੈਗਾ ਵੀ ਲੱਤਾਂ ਮਾਰੂਗੀ ਛੜਾ ਮਾਰੂਗੀ, ਠੀਕ ਆ। ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਇਸ ਵਕਤ ਜਿਹੜੀ ਹੁਣ ਬੋਲੇ ਤੋਂ ਬਾਹਰ ਸਮਝ ਲਿਓ, ਕੋਈ ਕੱਚੇ ਦੁੱਧ ਤੇ ਮੰਨ ਲਿਓ ਤੇ ਚੌਥਾ ਪੰਜਵਾਂ ਦਿਨ ਇਹਨੂੰ ਮਗਰ ਵੱਛਾ ਇਹਦੇ ਵੀ, ਠੀਕ ਆ। ਤੇ ਕੱਦ ਤੁਸੀਂ ਵੇਖੋਗੇ ਤੇ ਕੱਦ ਉੱਚਾ, ਵੱਡਾ ਕੱਦ ਕਾਠ ਆ ਇਸ ਬੈੜ ਦਾ। ਬਾਕੀ ਮੇਰਾ ਭਰਾ ਥਣ ਥੁਣ ਤੁਸੀਂ ਵੇਖੋ ਕਿਹੜਾ ਲੱਗਾ ਇਹਨੂੰ, ਬਹੁਤ ਵਧੀਆ ਚੰਗਾ ਸਾਈਜ਼, ਚੰਗੀ ਵੰਡ ਵਿਰਲ। ਦੀਪੇ ਵੀਰੇ ਇੱਕ ਵਾਰੀ ਫੇਰ ਦੱਸ ਦੇ ਕਿੰਨਾ ਦੁੱਧ ਜਾਂ ਕੱਚਾ ਦੁੱਧ?
ਸੰਧੂ ਸਾਹਿਬ 12-13 ਕਿਲੋ ਦੁੱਧ ਹੋਊਗਾ।
12-13 ਕਿਲੋ ਆ।
ਹਾਂਜੀ,
ਕਰੋ ਚੈੱਕ ਜੀ, 12-13 ਕਿਲੋ, ਠੀਕ ਆ। ਸੋ ਬਾਕੀ ਵੈੜ ਦਾ ਕੱਦ ਕੁੱਦ ਵੱਡਾ ਪੂਰਾ, ਠੀਕ ਆ ਜੀ। ਕੱਦ ਇੱਥੇ ਕੋਈ ਵੀ ਭਰਾ ਆਉਂਦਾ ਤੇ ਕੱਦ ਵੱਡਾ ਮਿਲੂਗਾ ਤੁਹਾਨੂੰ, ਠੀਕ ਆ ਜੀ। ਬਾਕੀ ਥਣ ਵਧੀਆ, ਕੋਈ ਫੋੜ ਛਾਂਕ ਨਹੀਂ ਗੀ, ਚਾਰੇ ਥਣ ਆ, ਸੋਹਣੀ ਵੰਡ ਸਪੇਸ,
ਬਾਕੀ ਚੋਣ ਬਾਹਲੀ ਜ਼ਿਆਦਾ ਚੰਗੀ ਆ।
ਠੀਕ ਆ।
ਹਾਂਜੀ,
ਐ ਦੀਪੇ ਇਹਨੂੰ ਕਰਦੇ ਵੀਰੇ, ਐ ਨੂੰ, ਹਾਂ ਆ ਇੱਥੇ ਰੋਕ ਦੇ, ਲੈ ਕਰਕੇ ਦਿਖਾ ਦੇ। ਆਹ ਦੇਖੋ, ਥੋੜਾ ਗਾਂਹ ਨੂੰ ਕਰ ਦੇ ਲੈ।
ਫੇਰ ਬਣਾਉਣੇ ਸ਼ਾਰਟ ਜਿਹਾ।
ਲਓ ਜੀ, ਠੀਕ ਆ। ਸੋ ਥਣ ਥੁਣ ਤੁਸੀਂ ਵੇਖ ਸਕਦੇ ਹੋ ਜੇ ਬਹਿਣੀ ਬਾਈ ਵਾਲੀ ਸਾਈਡ ਤੋਂ, ਠੀਕ ਹੈ ਜੀ।
ਜਦੋਂ ਪਸਮ ਦੀ ਸੰਧੂ ਸਾਹਿਬ ਬਹੁਤਾ ਜ਼ਿਆਦਾ ਵਧੀਆ ਥਣ ਬਣਾਉਂਦੀ ਆ ਤੇ।
ਅੱਛਾ, ਠੀਕ ਆ ਮਹਾਰਾਜ, ਠੀਕ ਆ।
ਹਾਂਜੀ, ਹੋਰ ਜਨਾਨੀ ਨੇ ਫੱਟੀ ਡਾਹ ਕੇ ਚੋਈ ਆ, ਕੋਈ ਗੱਲ ਨਹੀਂ ਤੇ ਮਾਨਾ ਜਿੱਦਾਂ ਮਰਜ਼ੀ ਚੋ, ਤੁਹਾਡੇ ਸਾਹਮਣੇ ਆਪਾਂ ਚਵਾ ਚੋ ਦੇਣੀ ਹੋਣੀ।
ਹਾਂ ਵੀ ਆ ਮਿਲਦੀ ਆ ਫੱਟੀ ਡਾ ਕੇ। ਇਹਦਾ ਦੀਪੇ ਕੀ ਰਹੂਗਾ ਲੈਣ ਦੇਣ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ 55,000, 50 ਦੀ ਦੇ ਦਈਏ।
ਆ 50 ਦੀ ਕਰਦੇ ਕੋਈ ਲੈਸ ਲੂਸ ਹੁੰਦੀ ਹੈ।
ਹਾਂਜੀ, ਹੋਰ 2000 ਛੱਡ ਦਾਂਗੇ।
48 ਦੀ ਆ, 48 ਦੀ ਦੇ ਦੋ।
ਹਾਂਜੀ ਠੀਕ ਹੈ।
ਆ ਲਓ ਵੀ ਇਹ 48,000 ਦੀ ਵੈੜ ਮਿਲ ਜੂਗੀ, ਠੀਕ ਆ। ਸੋ ਬਾਕੀ ਦੁੱਧ ਇਸ ਵਕਤ ਕੱਚਾ ਦੁੱਧ ਹੀ ਆ, ਕਿਉਂਕਿ ਬੌਲੇ ਚੋਂ ਬਾਹਰ ਹੀ ਆਈ ਆ, ਬੱਚਾ ਮਗਰ ਆ। ਇਹ ਮਿਲਦੀ ਮਿਲਾਉਂਦੀ ਕਿੱਦਾਂ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਪੂਰੀ ਦੇਖ ਹੀ ਆ, ਠੀਕ ਆ। ਤੇ ਚੰਗੀ ਆ, ਬਾਕੀ ਇੱਥੇ ਆਣ ਕੇ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ। ਇੱਕ ਇੱਧਰ ਆਪਾਂ ਤੁਹਾਨੂੰ ਝੋਟੀ ਦਿਖਾ ਦਿੰਦੇ ਆ, ਇਹ ਦੋਂਦੀ ਹੈ।
ਇਹ ਸੰਧੂ ਸਾਹਿਬ 2 ਦੰਦ ਕੱਟੀ ਆ।
ਅੱਛਾ ਜੀ, ਆਹ ਲੈ ਜੀ,
ਹਾਂਜੀ, ਇੱਧਰ ਵੇਖ ਲਓ,
ਦੋਂਦੀ ਕਿ ਚੌਕੀ ਹੈ?
2 ਦੰਦ, 2 ਦੰਦ ਆ,
ਚਾਰ ਥਾਂ ਤੇ। ਆਹੋ ਹਾਂ ਠੀਕ ਆ, ਕੋਈ ਗੱਲ ਨਹੀਂ।
4 ਦੰਦ ਹੋ ਗਈ।
ਲਓ ਵੀ ਇਹ ਦੋਂਦੀ ਚੌਕੀ ਮੰਨ ਕੇ ਤੁਸੀਂ ਸੌਦਾ ਕਰ ਲਿਆ, ਚੌਕ ਤੇ ਬਰਾਬਰ ਕਰਦੀ ਪਈ ਆ। ਤੇ ਬਾਕੀ ਦੀਪੇ ਕਿਸੇ ਰਕਮਾਂ ਦੀ ਹੈ ਕਿ ਬਣੀ ਸੌਰੀ
ਇਹਨੂੰ ਸੰਧੂ ਸਾਹਿਬ 2-3 ਦਿਨ ਹੋ ਗਏ ਆਪਾਂ ਹੀ ਟੀਕਾ ਭਰਾਇਆ ਇਹਨੂੰ।
ਭਰਾਤਾ ਸੀਗਾ।
ਹਾਂਜੀ ਹਾਂਜੀ, ਗਾੜੀ ਕਿਸੇ ਦੀ ਕਿਸਮਤ।
ਠੀਕ ਆ ਬਈ। ਲਓ ਵੀ ਆ ਵਿਖਾਈਏ।
ਬਾਕੀ ਥਣ ਥਣ ਵੇਖੋ ਕਿੱਡਾ ਵਧੀਆ ਲੱਗਾ।
ਹਾਂ ਆ ਦੇ, ਠੀਕ ਆ ਬਈ। ਲਓ ਵੀ ਇਹ ਝੋਟੀ ਵੀ ਜਿਹੜੀ ਦੋਸਤੋ ਵਿਕਾਊ ਆ, ਠੀਕ ਆ ਜੀ। AI ਹੋਈ ਇਹਨੂੰ ਕੱਲ ਪਰਸੋਂ ਵੀ ਕਿਤੇ AI ਕਰਵਾ ਦਿੱਤੀ ਗਈ ਆ। ਛੋਟਾ ਸਿੰਗ, ਬੂਥੀ ਬਾਥੀ ਦੀ ਬਹੁਤ ਸੋਹਣੀ ਹੈ। ਆ ਵੇਖੋ ਬਿਲਕੁਲ ਛੋਟਾ ਫੇਸ ਆ, ਗੋਲ ਸਿੰਗ ਆ, ਠੀਕ ਆ ਜੀ। ਸੋ ਚਲੋ ਨਿਕਲ ਆਉਂਦੀ ਆ ਜਾਂ ਨਿੱਤਰ ਆਉਂਦੀ ਆਉਣ ਵਾਲੇ ਸਮੇਂ ਦੇ ਵਿੱਚ, ਉਹ ਕਿਸੇ ਸੱਜਣ ਭਰਾ ਦੀ ਚਲੋ ਗਾਂ ਕਿਸਮਤ ਆ, ਠੀਕ ਆ। ਤੇ ਫਿਲਹਾਲ ਜਿਹੜੀ ਹੈ AI ਇਹਨੂੰ ਕਰਵਾ ਦਿੱਤੀ ਹੈ। ਸੋ ਚਾਰ ਥਾਣਾ, ਕੋਈ ਕਿਸੇ ਰਕਮ ਦਾ ਕੋਈ ਬੱਚਾ ਨਹੀਂਗਾ ਨਾਲ ਜਾਂ ਕੋਈ ਸਰੂ ਨਹੀਂਗਾ ਵਾਧੂ। ਸੋ ਚਾਰੇ ਥਾਣਾ। ਹਾਂ ਮੋੜ ਲਿਓ ਵੀਰ ਦੀਪੇ, ਮੋੜ ਲਿਓ।
ਬਾਕੀ ਸੋਹਣੀ ਵੇਖੋ ਕਿੰਨੀ ਕੱਟੀ।
ਹਾਂ ਸ਼ੌਕੀਨ ਆ ਪੂਰੀ ਜੀ।
ਹਾਂਜੀ,
ਹਾਂ ਸੋ ਸੋਹਣੀ ਫੇਸ ਕੁਆਲਿਟੀ ਆ, ਠੀਕ ਆ ਜੀ। ਸੋ ਸਿੰਗੀ ਸੁੰਗੀ ਚੰਗੀ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ ਜੀ। ਸੋ ਬਣੀ ਸੋਰੀ ਜ਼ਰੂਰ ਆ ਤੇ ਬਾਕੀ ਮੇਰਾ ਭਰਾ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਆ ਜੀ, ਨਿਕਲ ਆਉਂਦੀ ਗਾਂ ਕਿਸਮਤ।
ਇਹ ਪਤਾ
ਠੀਕ ਆ। ਦੀਪੇ, ਕੀ ਮੁੱਲ ਕਰਦੇ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਇਹਦਾ ਕਰਨੇ 32,000।
ਅੱਛਾ ਜੀ।
30 ਦੀ ਦੇ ਦਈਏ।
30,000 ਦੀ।
ਹਾਂਜੀ।
ਕਰਦੇ ਜੇ ਮਾਣ ਤਾਨ ਕਰ ਦਈਏ ਕੋਈ ਤੇ?
ਹਾਂਜੀ।
ਕਰ ਦਈਏ ਮਾਣ ਤਾਨ।
ਹੋਰ ਕਰ ਦਈਏ।
ਹੋਰ ਕਰਦੇ ਕਿ?
28,000 ਦੀ ਦੇ ਦਾਂਗੇ।
28 ਦੀ।
ਹਾਂਜੀ। ਚੱਲਣ ਦੋ 28 ਦੀ।
ਹੈਂ?
ਚੱਲਣ ਦੋ, ਕੱਟੀ ਬੜੀ ਚੰਗੀ ਹੈ।
ਨਹੀਂ, ਚੰਗੀ ਕੱਟੀ ਚੰਗੀ ਹੈ।
ਹਾਂਜੀ।
ਕੱਟੀ ਚੰਗੀ ਹੈ, ਗਾਂ ਮੱਝ ਬਣੂਗੀ ਕਰਮਾਂ ਵਾਲੀ ਕੇ।
ਹਾਂਜੀ ਹਾਂਜੀ।
ਆ ਛੋਟੀਆਂ ਤੋਂ ਵੱਡੀਆਂ ਬਣਦੀਆਂ।
ਸਹੀ ਗੱਲ ਹੈ ਜੀ।
ਲਓ ਵੀ ਇਹ 28,000 ਦੀ ਅੱਜ ਦੀਪਾਂ ਦਾ ਵੀ ਦੇ ਦਿਆਂਗੇ। ਬਾਕੀ ਮੇਰਾ ਭਰਾ ਕਰੋ ਚੈੱਕ, ਥਣ ਥੁਣ ਬਹੁਤ ਵਧੀਆ, ਝੋਲੀ ਝਾਲੀ ਵੀ ਚੰਗੀ ਆ, ਸਾਫ ਸੁਥਰੀ ਆ। ਠੀਕ ਆ ਵੀ ਦੀਪੇ। ਲਓ ਵੀ ਇਹ ਦੋਸਤੋ ਇਧਰ ਜਿਹੜੇ ਐਨੀਮਲ ਸੀਗੇ, ਬਾਕੀ ਤੁਹਾਨੂੰ ਕੱਟੀਆਂ ਦਿਖਾ ਦਿੰਦੇ, ਚਾਰ ਕੱਟੀਆਂ ਜਿਹੜੀਆਂ ਉਹ ਵੀ ਵਿਕਾਊ ਆ। ਉਮਰ ਪੁੱਛ ਲਾਂਗੇ ਦੀਪੇ ਵੀਰ ਤੋਂ ਕਿੰਨੇ ਕਿੰਨੇ ਟਾਈਮ ਦੀਆਂ, ਤੇ ਬਾਕੀ ਤੁਹਾਨੂੰ ਫੇਸ ਫੂਸ ਕੁਆਲਿਟੀ ਚੰਗੀ ਤਸੱਲੀ ਨਾਲ ਦਿਖਾ ਦਿੰਦੇ ਆ। ਲਓ ਵੀ ਕਿਸਾਨ ਵੀਰੋ, ਇੱਕ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ, ਠੀਕ ਆ ਜੀ, ਚਾਰ ਕੱਟੀਆਂ ਵਿਕਾਊ ਆ। ਇੱਕ niliravi ਦੀ ਕੱਟੀ ਦਿਖਾ ਦਿਆਂਗੇ ਤੇ ਇੱਧਰ ਜਿਹੜੀਆਂ ਤੁਸੀਂ ਵੇਖੋਗੇ ਬਲੈਕ ਮੁਰਾ ਬਰੀਡ ਦੇ ਵਿੱਚ, ਚਾਹੇ ਥੋੜਾ ਬਹੁਤਾ ਕਿਤੇ ਨਾ ਕਿਤੇ ਕ੍ਰਾਸ ਅੰਗ ਦੇ ਵਿੱਚ ਕੱਟੀਆਂ ਨੇ। ਚਾਰ ਨਗ ਨੇ ਟੋਟਲ, ਚੌਂ ਨਗਾਂ ਦੀ ਆਪਾਂ ਡਿਟੇਲ ਲੈ ਲੈਂਦੇ ਆ ਦੀਪੇ ਤੋਂ। ਦੀਪੇ, ਚਾਰ ਨਗ ਨੇ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ।
ਉਮਰ ਤਕਰੀਬਨ ਕੱਟੀਆਂ ਦੀ ਕਿੰਨੀ ਗਾ?
ਉਮਰ ਲਾ ਲਓ ਤੁਸੀਂ ਜੀ, ਵਿੱਚੋਂ ਕਈ ਐ 8-8 ਮਹੀਨੇ ਹੈਗੀਆਂ, ਕੋਈ 10 ਤੋਂ ਪਲੱਸ ਵੀ ਹੈਗੀਆਂ।
ਹਾਂ, ਜੇਕਰ ਆਪਾਂ ਇਹਦੀ ਗੱਲ ਕਰੀਏ, ਇਹਦਾ ਮੂੰਹ ਇਹਨੂੰ ਕਰੀ ਮਾੜਾ ਜਿਹਾ ਦੀਪੇ। ਆਹ ਦੇਖੋ ਜੀ, ਸੋ ਇਹਦੀ ਉਮਰ ਤਕਰੀਬਨ ਹੋਊਗੀ 8-7 ਮਹੀਨਿਆਂ ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਇਹ 8-7 ਕੁ ਮਹੀਨਿਆਂ ਦੀ ਕੱਟੀ ਆ। ਬਾਕੀ ਮੂੰਹ ਮੱਥੇ ਤੁਸੀਂ ਦੇਖ ਸਕਦੇ ਹੋ ਕਿ ਨੀਲੀ ਅੰਗ ਦੀ ਆ, ਨੀਲੀ ਮੜਕੀ ਅੱਖ, ਮੱਥੇ ਬੱਲ, ਮੱਥੇ ਫੁੱਲ ਤੇ ਬੱਗੀ ਮੋਸ਼ਨ ਆਸ।
ਜੋ
ਠੀਕ ਆ ਜੀ। ਚਾਰੇ ਪੈਰ ਵੇਖੋਗੇ, ਚਾਰੇ ਪੈਰ ਧੁੱਪੇ ਆ। ਬਹੁਤ ਵਧੀਆ ਕੱਟੀ ਆ, ਚਾਰੇ ਥਣਾਂ, ਕੋਈ ਪੰਜਵਾਂ ਫੋਰ ਛਾਂਗ ਤੇ ਨਹੀਂ ਹੈਗੀ।
ਨਾ ਜੀ ਨਾ ਸੰਧੂ ਸਾਹਿਬ, ਕੋਈ ਨਹੀਂ।
ਲਓ ਜੀ, ਚਾਰੇ ਥਣਾਂ, ਬਾਕੀ ਵੱਟ ਵੁੱਟ ਵੇਖੋ, ਆਹ ਵੇਖੋ। ਠੀਕ ਆ। ਲੈ ਦੀਪੇ ਵੀਰ ਮੋੜ ਲਾ।
ਬਾਕੀ ਆ ਧੁੰਨ ਧੁੰਨ ਦਾ ਨਿਸ਼ਾਨ ਵੇਖ ਲਓ ਸਾਰਾ ਹੀ।
ਹਾਂ, ਨਿਸ਼ਾਨੀਆਂ ਪ੍ਰੋਪਰ ਕੱਟੀ ਦੀਆਂ ਹਨਾ।
ਹਾਂਜੀ।
ਸੋ ਨੀਲੀ ਦੀ ਚੰਗੀ ਝੋਟੀ ਬਣ ਕੇ ਤਿਆਰ ਹੋਊਗੀ, ਬਹੁਤ ਵਧੀਆ। ਜੋੜੇ ਜੋੜੇ ਦਾ ਵੀਰੇ ਮੁੱਲ ਪਾਵਾਂਗੇ।
ਹਾਂਜੀ ਹਾਂਜੀ, ਜੋੜੇ ਜੋੜੇ ਸੰਧੂ ਸਾਹਿਬ।
ਕੱਟੀਆਂ ਕਿਉਂ ਦਿਖਾ ਦੇ ਸਾਰੀਆਂ, ਮੂੰਹ ਕਰਕੇ ਉਹਨੂੰ ਦਿਖਾ ਦੇ। ਆ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਕੱਟੀ ਆ ਗਈ ਇੱਕ, ਇਹਦੀ ਉਮਰ ਤੇ 19 8 7 ਮਹੀਨੇ ਦੀ ਆ।
ਹਾਂਜੀ ਹਾਂਜੀ। ਨਹੀਂ ਇਹ ਸੰਧੂ ਸਾਹਿਬ, ਇਹ ਵੀ ਘੱਟ ਹੀ ਹੋ ਗਈ ਕੋਈ ਮਹੀਨਾ ਖੰਡ ਤੋਂ।
ਅੱਛਾ, ਠੀਕ ਆ।
ਹਾਂਜੀ।
ਲਓ ਵੀ ਇਹ ਤਕਰੀਬਨ ਦੋਸਤੋ ਕੋਈ 5 6 6 7 7 ਮਹੀਨੇ ਦਾ ਮਾਲ ਆ। ਕੱਟੀਆਂ ਤੁਸੀਂ ਦੇਖੀ ਚਲੋ, ਬਾਅਦ ਵਿੱਚ ਆਪਾਂ ਫਾਈਨਲ ਰੇਟ ਕਰ ਲਵਾਂਗੇ। ਠੀਕ ਆ ਜੀ। ਵੀ ਸਿੰਗਲ ਸਿੰਗਲ ਕਿਸੇ ਭਰਾ ਨੇ ਖਰੀਦਣੀ ਆ, ਸਿੰਗਲ ਸਿੰਗਲ ਦਾ ਰੇਟ ਵੀ ਦੱਸ ਦਿੱਤਾ ਜਾਊਗਾ, ਤੇ ਬਾਕੀ ਕਿਸੇ ਭਰਾ ਨੇ ਬਿਲਕੁਲ ਜੋੜਾ ਲੈ ਕੇ ਜਾਣਾ ਤੇ ਜੋੜੇ। ਠੀਕ ਆ।
ਚੰਗੀ ਸੰਧੂ ਸਾਹਿਬ।
ਲੈ ਦੀਪੇ ਐਨ ਮੋੜ ਵੀਰ, ਐਨ ਮੋੜ ਦੋ।
ਬਿਲਕੁਲ ਲੱਭੇ।
ਆ ਲਓ ਜੀ। ਠੀਕ ਆ।
ਠੀਕ। ਇਹ ਦੀਪੇ ਜੋੜੀ ਦਾ ਕੀ ਮੁੱਲ ਰਹੂਗਾ ਵੀਰੇ ਪਹਿਲੇ ਦੂਜੇ ਨੰਬਰ ਵਾਲੀ ਦਾ?
ਇਹ ਸੰਧੂ ਸਾਹਿਬ ਇਹਦਾ ਮੁੱਲ ਕਰਦੇ 32,000।
32,000।
ਹਾਂਜੀ।
ਤੇ ਜਿਹੜਾ ਆਪਾਂ ਦੀਪੇ ਦੇਣੀ ਹੈ ਐਂਡ ਤੋਂ ਐਂਡ ਇੱਕੋ ਇੱਕ ਗੱਲ, 30,000 ਦੀ ਵੀ ਜੋੜੀ।
30,000 ਦੀ ਦੇ ਦੀ ਸੰਧੂ ਸਾਹਿਬ। ਹਾਂਜੀ ਹਾਂਜੀ, ਬਾਕੀ ਕਰ ਦਾਂਗੇ ਮੌਕੇ ਤੇ ਹੋਰ।
ਹੋਰ ਕਰ ਦਈਏ ਮਾਤਾ 2000 ਦੀ, 28,000 ਦੀ ਦੇ ਦਈਏ, 28,000 ਦੀ ਆ, 28,000 ਦੀ ਦੇ ਦੇ।
ਹਾਂਜੀ, ਹੋਰ 28 ਦੀਆਂ ਦੇ ਦਾਂ। ਠੀਕ।
ਲਓ ਵੀ ਇਹ ਦੋਸਤੋ ਜੋੜੀ ਮਿਲ ਜੂਗੀ 28,000 ਦੇ ਵਿੱਚ। ਇਧਰ ਤੀਜੇ ਨੰਬਰ ਤੇ ਇੱਕ ਤੁਹਾਨੂੰ ਕੱਟੀ ਦਿਖਾ ਦਿੰਦੇ ਆਪਾਂ। ਆਹ ਮੂੰਹ ਮੱਥਾ ਦਾ ਚੈੱਕ ਕਰ ਲਓ, ਠੀਕ ਆ।
ਇਹ ਸੰਧੂ ਸਾਹਿਬ ਦੇ ਸਿੰਗ ਦੋਵੇਂ ਹਿਲਦੇ, ਇੱਧਰ ਦੇਖ ਲਓ।
ਹਿੱਲਦੇ ਸਿੰਗ ਆ, ਲੈ ਵੀ ਮੀਣੀ ਦੇ ਵਿੱਚ ਵੀ ਆ ਜਾਂਦੀ ਆ, ਦੋਨੋਂ ਸਿੰਗ ਹਿੱਲਦੇ ਆ ਤੇ ਉਮਰ ਤਕਰੀਬਨ ਇੱਕੋ ਜਿਹੀ ਕੀ ਆ।
ਹਾਂਜੀ,
ਬਾਕੀ ਤੁਹਾਨੂੰ ਇੱਕ ਵਾਰੀ ਜੱਜਮੈਂਟ ਹੋਈ ਜਾਣੀ ਵੇਖ ਕੇ ਪਸ਼ੂ।
ਇੱਕੋ ਜਿਹੀ ਆ।
ਤੇ ਦੋਵੇਂ ਕੱਟੀਆਂ ਜਿਹੜੀਆਂ ਅਗਲੀਆਂ ਤੁਹਾਨੂੰ ਦਿਖਾ ਰਿਹਾ ਤੀਜੇ ਚੌਥੇ ਨੰਬਰ ਤੇ। ਵੈਸੇ ਜੋੜੀ ਜੋੜੀ ਦਾ ਰੇਟ ਦੀਪਾਂ ਦਾ ਪਾਵਾਂਗੇ, ਕਿਸੇ ਭਰਾ ਨੇ ਸਿੰਗਲ ਦਾ ਪੁੱਛਣਾ, ਠੀਕ ਆ ਜੀ, ਉਹ ਤੁਸੀਂ ਫੋਨ ਨੰਬਰ ਤੇ ਕੰਟੈਕਟ ਕਰਕੇ ਪੁੱਛ ਲਿਆ ਜੀ, ਠੀਕ ਆ। ਆਹ ਵੇਖੋ, ਠੀਕ ਆ ਜੀ। ਤੇ ਬਾਕੀ ਪਹਿਲਾਂ ਵੀ ਜ਼ਿਕਰ ਕੀਤਾ ਆਪਾਂ, ਠੀਕ ਆ ਜੀ, ਜਿਹੜੇ ਚਾਰ ਥਣ ਹੋਣਗੇ, ਕੋਈ ਭਰਾ ਆਨਲਾਈਨ ਮੰਗਾਉਂਦਾ ਕੋਈ ਪੰਜਵਾਂ ਥਣ ਨਹੀਂ ਹੋਊਗਾ ਨਾਲ, ਠੀਕ ਆ। ਆਹ ਜਿਹੜੀ ਤੁਸੀਂ ਵੇਖੀ ਆ ਜੋੜੀ ਦੇ ਵਿੱਚ ਇੱਕ ਮੀਣੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸਿੰਗ ਦੋਵੇਂ ਹਿੱਲਦੇ ਆ ਤੇ ਪਹਿਲੀ ਦੇ ਵਿੱਚ ਨੀਲੀ ਰਾਵੀ ਦੀ ਨਾਲ ਕੱਟੀ ਮਿਲ ਜੂਗੀ। ਸੋ ਜੋੜੇ ਜੋੜੇ ਦੇ ਵਿੱਚ ਦੀਪਾਂ ਦਾ ਵੀ ਸੇਲ ਕਰਾਂਗੇ। ਸਿੰਗਲ ਕਿਸੇ ਭਰਾ ਨੇ ਖਰੀਦਣਾ, ਸਿੰਗਲ ਬਾਰੇ ਤੁਸੀਂ ਵੱਖਰੇ ਤੌਰ ਤੇ ਪੁੱਛ ਰਹੇ ਜੀ ਵੀ ਕਿੰਨੇ ਕਿੰਨੇ ਦੀ ਕੱਟੀ ਜਿਹੜੀ ਆ ਇਹ ਕੱਲਾ ਕੱਲਾ ਪੀਸ ਪਊਗਾ, ਠੀਕ ਆ। ਸੋ ਜੋੜੇ ਜੋੜੇ ਦਾ ਆਪਾਂ ਤੁਹਾਨੂੰ ਦੱਸ ਦਿਆਂਗੇ। ਪਹਿਲੇ 28,000 ਦੀ ਜੋੜੀ ਹੈ ਤੇ ਆਹ ਵੀ ਪੁੱਛ ਲੈਂਦੇ ਆ। ਬਾਕੀ ਥਣ ਤੁਹਾਨੂੰ ਵਿਖਾ ਦਿੰਦੇ ਤੁਹਾਨੂੰ ਚਾਰੇ ਆ। ਲੈ ਵੀ ਨਿੱਕੇ ਵੀਰ ਵਿਖਾ ਦੇ, ਕਰਦੇ ਲਾਗੇ।
ਦੇਖੋ ਜੀ,
ਠੀਕ ਆ। ਇਹਦਾ ਮੁੱਲ ਦੀਪੇ ਕੀ ਕਰਦਾ?
ਇਹ ਸੰਧੂ ਸਾਹਿਬ ਜੋੜਾ ਦੇ ਦਈਏ 25,000 ਦਾ,
25 ਆ, ਕੋਈ ਜਾਇਜ਼ ਜਾਇਜ਼ ਕਰਕੇ ਦਈਏ ਕਿ ਹੈ ਹੋਰ ਕਰਦੇ ਲੈਸ ਦੇ ਦਈਏ 20,000 ਦੀ ਜਾਂਦੀ ਹੈ।
22 ਦਾ ਦੇ ਦਈਏ, 22 ਦਾ, 20 ਦਾ ਦੇ ਦਈਏ। ਹਾਂਜੀ,
ਹਾਂ ਲਓ ਵੀ ਇਹ 20,000 ਦੀ ਜੋੜੀ ਆ ਤੇ ਪਰਲੀ ਤੁਹਾਨੂੰ ਦੱਸ ਦਿੱਤੀ ਹੈ ਵੀ ਇਹ 28,000 ਦਾ ਜੋੜਾ, ਠੀਕ ਆ। ਸੋ ਇਹ ਚਾਰ ਹੀ ਨਗ ਸੀਗੇ। ਬਾਕੀ ਵੀਰ ਦੀਪੇ ਚਾਰਾਂ ਦਾ ਕਿਸੇ ਨੇ ਇਕੱਠਿਆਂ ਨੇ ਸੌਦਾ ਮਾਰਨਾ, ਕੋਈ ਭਰਾ ਟੱਕਰ ਜਾਂਦਾ ਵਿਚਾਰੇ ਚਾਰੇ ਪਾਲ ਗਏ, ਕੱਟੀਆਂ ਚੰਗੀਆਂ ਨੇ ਹਨਾ।
ਫਿਰ ਕਰ ਦਾਂਗੇ ਹੋਰ ਸੰਧੂ ਸਾਹਿਬ ਮਾਨ ਇਕੱਠੀਆਂ ਲਊਗੇ ਤੇ।
ਵੀ ਉਹ 28 ਦਾ ਤੇ 20 ਦਾ ਤਕਰੀਬਨ 48,000 ਹੋ ਗਿਆ।
ਹਾਂਜੀ, 48,000 ਬਣਦਾ।
ਤੁਹਾਨੂੰ ਹੋ ਜੂਗਾ ਜੇਕਰ ਕੋਈ ਬਿਲਕੁਲ ਦੜੇ ਦਾ ਸੌਦਾ ਮਾਰਦਾ, ਪੁੱਠੇ ਦਾ ਮਾਰਦਾ, ਠੀਕ ਹੈ ਜੀ। ਚੌਂ ਕੱਟੀਆਂ ਦਾ ਸਿੰਗਲ ਸਿੰਗਲ ਦਾ ਤੁਹਾਨੂੰ ਬਿਲਕੁਲ ਫੋਨ ਤੇ ਦੱਸ ਦਿੱਤਾ ਜਾਊਗਾ, ਜੋੜੇ ਜੋੜੇ ਦਾ ਆਪਾਂ ਦੱਸ ਹੀ ਦਿੱਤਾ। ਬਾਕੀ ਰਹੀ ਗੱਲ ਦੜੇ ਦਾ, ਠੀਕ ਹੈ ਜੀ, ਚਾਰੇ ਕੱਟੀਆਂ ਦਾ ਕੋਈ ਮਾਰਦਾ ਸੌਦਾ ਉਹ 45,000 ਹਾਂ ਨਾ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ। ਸੋ ਬਾਕੀ ਚੰਗਾ ਮਾਲ ਆ, ਸਾਫ ਸੁਥਰੇ ਪਸ਼ੂ ਆ। ਸੋ ਇਹ 20,000, ਉਹ 28,000, ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਲੈ ਵੀ ਦੀਪੇ ਵੀਰ, ਇਹ ਅੱਜ ਆਪਣੇ ਕੋਲ ਐਨੀਮਲ ਸੀ ਟੋਟਲ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ ਸੱਤ ਆ ਜੀ।
ਆ ਠੀਕ ਹੈ, ਕੱਟੀਆਂ ਚੰਗੀਆਂ ਨੇ, ਸਾਫ ਸੁਥਰੀਆਂ ਕੱਟੀਆਂ ਨੇ।
ਹਾਂਜੀ ਹਾਂਜੀ, ਕੱਟੀਆਂ ਬਹੁਤ ਜ਼ਿਆਦੀਆਂ ਸੋਹਣੀਆਂ ਵਾ।
ਚਲੋ ਕੱਲ ਹਾਂ ਨਹੀਂ ਸ਼ੌਕੀਨ ਆ ਕੱਟੀਆਂ। ਬਾਕੀ ਚਲੋ ਇਹ ਤਾਂ ਕਰਮ ਵਾਲੀ ਮੀਨੀ ਆ, ਕੋਈ ਸ਼ੌਕ ਮੀਨੀ ਦਾ ਰੱਖਦਾ ਤੇ ਇਹਨੂੰ ਹੱਥ ਪਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਇੱਧਰ ਇੱਕ ਦੋਸਤੋ ਨੀਲੀ ਦੀ ਜਿਹੜੀ ਕੱਟੀ ਦਿਖਾਈ ਹੈ ਵੀ ਬਹੁਤ ਬਾਕਮਾਲ। ਸੋ ਕਾਫੀ ਵੀਰ ਆਪਣੇ ਫੋਨ ਕਾਲਾਂ ਕਰਦੇ ਰਹਿੰਦੇ ਆ ਨੀਲੀ ਦੇ ਵਿੱਚ ਜਾਂ ਨੀਲੀ ਰਾਵੀ ਦੇ ਵਿੱਚ। ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਕਵਰ ਕਰਦੀ ਹੈ ਤੇ ਕਰ ਲਓ ਸੰਪਰਕ, ਠੀਕ ਆ। ਤੇ ਇੱਕ ਦੀਪੇ ਆਪਣੇ ਕੰਟੈਕਟ ਨੰਬਰ ਵੀਰ ਕਰਦੇ ਸਾਂਝੇ।
ਸੰਧੂ ਸਾਹਿਬ 62 838 ਤੇ 76 190।
ਆ ਠੀਕ ਆ ਜੀ।
ਹਾਂਜੀ, ਦੂਜਾ ਵੀ ਲਿਖ ਲਓ ਨੰਬਰ 94644 35330।
ਦੂਜਾ ਆ ਆ ਠੀਕ ਆ ਜੀ, ਦੋਵੇਂ ਨੰਬਰ।
ਹਾਂਜੀ।
ਲਓ ਵੀ ਇਹ ਦੋਨੋਂ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਇਹ ਅੱਜ ਆਪਾਂ ਤੁਹਾਨੂੰ 2 ਵਹਿੜਾਂ ਦਿਖਾਉਣੀਆਂ ਸੀ, ਇੱਕ ਝੋਟੀ ਤੇ 4 ਇਧਰ ਕੱਟੀਆਂ ਦਿਖਾਤੀਆਂ ਨੇ, ਠੀਕ ਹੈ ਜੀ। ਤਕਰੀਬਨ 5-5 6-6 ਮਹੀਨੇ ਦੀ ਉਮਰ ਆ। ਸੋ ਚੰਗੇ ਸਾਫ ਸੁਥਰੇ ਐਨੀਮਲ ਨੇ, ਕਰੋ ਸੰਪਰਕ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।